ਇਹ ਜਿਹੜਾ ਪੰਛੀ ਦਾ ਬਸੇਰਾ ਬਣਾਇਆ ਹੈ, ਕਮੇਟੀ ਦੇ ਚੇਅਰਮੈਨ ਸਾਹਿਬ ਸਾਰਿਆਂ ਨੇ ਮਤਲਬ ਰਲ ਕੇ ਇੱਕ ਬੜਾ ਵਿਚਾਰ ਆਇਆ ਵੀ ਅਸੀਂ ਪੰਛੀ ਨੂੰ ਲੋਕ ਉੱਪਰ ਕਰੀ ਉੱਥੇ ਪਾਉਂਦੇ ਸੀ, ਉੱਥੇ ਪਾਉਂਦੇ ਸੀ, ਆਹ ਚੀਜ਼ ਬਣਾਈ ਹੈ। ਮੈਂ ਸਮਝਦਾ ਤੇ ਹਜ਼ਾਰਾਂ ਹੀ ਲੋਕ ਰੋਜ਼ ਤੁਸੀਂ ਸਵੇਰ ਤੋਂ ਲੈ ਕੇ ਸ਼ਾਮ ਤੱਕ, ਰਾਤੀ 8 ਵਜੇ ਤੱਕ, 7 ਵਜੇ ਤੱਕ ਲੋਕ ਇੱਥੇ ਆਈ ਜਾਂਦੇ ਆ। ਹਜ਼ਾਰਾਂ ਹੀ ਲੋਕ ਆ ਕੇ ਆਪਣੇ ਮਨ ਦੀ ਭਾਵਨਾ, ਆਪਣੇ ਮਨ ਦੀ ਭਾਵਨਾ ਦੇ ਨਾਲ ਬੇਜ਼ਬਾਨ ਪੰਛੀ ਨੂੰ ਆਪਣੇ ਹੱਥਾਂ ਦੇ ਨਾਲ ਦਾਣਾ ਪਾ ਕੇ ਜਾਂਦੇ ਆ। ਪੰਛੀਆਂ ਵਾਸਤੇ ਤੇ ਪਾਣੀ ਦਾ ਨਹਾਉਣ ਵਾਸਤੇ ਇਹਨਾਂ ਦੇ ਉੱਥੇ ਟਿਊਬਵੈੱਲ ਲਾਏ ਹੋਏ ਆ ਇਹਨਾਂ ਦੇ, ਔਰ ਇਹਨਾਂ ਦੇ ਅੰਦਰ ਹਸਪੀਟਲ ਬਣਿਆ ਉੱਧਰ ਪਾਸੇ।
ਅੱਛਾ ਜੀ, ਹਸਪੀਟਲ ਵੀ ਬਣਿਆ ਹੋਇਆ ਹੈ।
ਹਸਪੀਟਲ ਬਣਿਆ, ਜਿਹਦੇ ICU ਬਣਿਆ, ਖਾਲੀ ਰੂਮ ਬਣਿਆ, ਉਹਦੇ 'ਚ ਉਹਨਾਂ ਦੇ ਬੱਚੇ ਨੂੰ ਅਲੱਗ ਅਲੱਗ ਸਟੇਜ ਤੇ ਜਿੰਨੀ ਜਿੰਨੀ ਸੱਟ ਜਿਸ ਹਿਸਾਬ ਨਾਲ ਹੁੰਦੀ ਹੈ, ਉਸ ਹਿਸਾਬ ਨਾਲ ਡਾਕਟਰ ਸਾਹਿਬ ਨੂੰ ਦਵਾਈ ਦਿੰਦੇ ਆ, ਉਹਦੇ ਹਿਸਾਬ ਨਾਲ ਉਹਨੂੰ ਉੱਥੇ ਰੱਖਿਆ ਜਾਂਦਾ। ਜਦੋਂ ਥੋੜ੍ਹਾ ਠੀਕ ਹੋ ਜਾਂਦਾ, ਫਿਰ ਦੂਜੀ ਸਟੇਜ ਤੇ ਆ ਜਾਂਦਾ, ਉਸ ਤੋਂ ਬਾਅਦ ਫਿਰ ਉਹਨੂੰ ਇੱਧਰ ਛੱਡਿਆ ਜਾਂਦਾ। ਪਹਿਲਾਂ ਤਾਂ ਤੁਹਾਡਾ ਮੈਂ ਗੋਰਖਪੁਰੀ ਸਭਾ ਤੋਂ ਤੁਹਾਡਾ ਧੰਨਵਾਦ ਕਰਦਾ। ਤੁਸੀਂ ਜਿਹੜਾ ਬੇਜ਼ਬਾਨ ਪੰਛੀਆਂ ਦਾ ਉੱਡਣ ਪੇਟਾ ਸਾਡਾ ਉੱਪਰ ਬਣਾਇਆ ਹੋਇਆ, ਉਹ ਦੇਖਣ ਵਾਸਤੇ ਆਏ ਔਰ ਆਮ ਦੁਨੀਆ ਨੂੰ ਦਿਖਾਉਣ ਵਾਸਤੇ ਤੁਸੀਂ ਆਏ, ਤੁਹਾਡਾ ਧੰਨਵਾਦ ਕਰਦੇ ਹਾਂ। ਇਹ ਜਿਹੜਾ ਪੰਛੀ ਦਾ ਬਸੇਰਾ ਬਣਾਇਆ ਹੈ, ਇਹ ਸਾਡੇ ਜੀ ਸਭਾ, ਗੋਰਖਪੁਰੀ ਸਭਾ ਦੇ ਸਾਡੇ ਪ੍ਰਧਾਨ ਜੀ, ਚੇਅਰਮੈਨ ਸਾਹਿਬ, ਜਨਰਲ ਸੈਕਟਰੀ ਸਾਹਿਬ, ਕੈਸ਼ੀਅਰ ਸਾਹਿਬ, ਸਾਡੇ ਇੱਧਰ ਚੇਅਰਮੈਨ ਸਾਹਿਬ ਵੀ, ਸਾਡੇ ਉਹ ਕਮੇਟੀ ਦੇ ਚੇਅਰਮੈਨ ਸਾਹਿਬ, ਸਾਰਿਆਂ ਨੇ ਮਤਲਬ ਰਲ ਕੇ ਇੱਕ ਬੜਾ ਵਿਚਾਰ ਆਇਆ ਵੀ ਅਸੀਂ ਪੰਛੀਆਂ ਨੂੰ ਲੋਕ ਉੱਪਰ ਕਰੀ ਉੱਥੇ ਪਾਉਂਦੇ ਸੀ, ਉੱਥੇ ਪਾਉਂਦੇ ਸੀ, ਆਹ ਚੀਜ਼ ਬਣਾਈ ਹੈ। ਉਹ ਚੀਜ਼ ਬਣਾਉਂਦੇ ਪਹਿਲੇ ਛੋਟੀ ਜਿਹੀ ਜਗ੍ਹਾ ਬਣਾਈ ਜਿਹਦੇ ਤੇ ਬਿੱਲੀਆਂ ਝਪਟਾ ਮਾਰ ਕੇ ਖਾ ਜਾਂਦੀਆਂ ਸੀ ਪੰਛੀਆਂ ਨੂੰ। ਉਸ ਤੋਂ ਬਾਅਦ ਫਿਰ ਅਸੀਂ ਕਿਸੇ ਦੀ ਰਾਏ ਲਈ, ਕਿਸੇ ਬਹੁਤ ਅੱਛੇ ਬੰਦੇ ਦੀ ਰਾਏ ਲਈ, ਜਿਹਦੇ ਨਾਲ ਸਾਨੂੰ ਉਹਨੇ ਆਹ ਸਾਰਾ ਦੱਸਿਆ, ਜਿਹਦੇ 'ਚ ਅਸੀਂ ਇਹ ਕਈ ਸਾਲ ਤੋਂ ਇਹ ਬਣਾਏ ਹੋਏ ਆ। ਮੈਂ ਸਮਝਦਾ ਤੇ ਹਜ਼ਾਰਾਂ ਹੀ ਲੋਕ ਰੋਜ਼ ਤੁਸੀਂ ਸਵੇਰ ਤੋਂ ਲੈ ਕੇ ਸ਼ਾਮ ਤੱਕ, ਰਾਤੀ 8 ਵਜੇ ਤੱਕ, 7 ਵਜੇ ਤੱਕ ਲੋਕ ਇੱਥੇ ਆਈ ਜਾਂਦੇ ਆ। ਹਜ਼ਾਰਾਂ ਹੀ ਲੋਕ ਆ ਕੇ ਆਪਣੇ ਮਨ ਦੀ ਭਾਵਨਾ, ਆਪਣੇ ਮਨ ਦੀ ਭਾਵਨਾ ਦੇ ਨਾਲ ਬੇਜ਼ਬਾਨ ਪੰਛੀ ਨੂੰ ਆਪਣੇ ਹੱਥਾਂ ਦੇ ਨਾਲ ਦਾਣਾ ਪਾ ਕੇ ਜਾਂਦੇ ਆ।
ਬੇਜ਼ੁਬਾਨਾਂ ਬਾਰੇ ਨਾ ਕੋਈ ਕੋਈ ਸੋਚਦਾ ਹੈ ਸਰ, ਮੈਂ ਕਹੂੰਗੀ। ਸੋ ਤੁਹਾਡੇ ਮਨ ਦੇ ਵਿੱਚ ਸਭ ਤੋਂ ਪਹਿਲਾਂ ਲੋਕਾਂ ਨੇ ਖਿਆਲ ਲਿਆਂਦਾ ਗਿਆ ਜਾਂ ਤੁਹਾਡੇ ਮਨ ਦੇ ਵਿੱਚ ਆਪ ਖਿਆਲ?
ਨਹੀਂ, ਪਹਿਲਾਂ ਸਾਡੇ ਕੋਲ ਗੋਰਕਸ਼ੀ ਸਭਾ ਹੈ। ਉਹ ਜਿਹੜੀ ਸਾਡੀ 125 ਸਾਲ ਪੁਰਾਣੀ ਗੋਰਕਸ਼ੀ ਸਭਾ ਹੈ, ਸਾਰੇ ਗਊ ਮਾਤਾ ਦੀ ਸੇਵਾ ਕਰਦੇ ਆ। ਸਾਡੀ ਦੂਸਰੀ ਗਊਸ਼ਾਲਾ ਸੈਕੰਡ ਪਾਰਟ ਸਾਡਾ ਬਣਿਆ, ਉਹ ਟਿੱਬਾ ਰੋਡ ਤੇ, ਉਹ ਵੀ ਗਊਸ਼ਾਲਾ ਬਣਾਈ ਹੈ। ਉਸ ਤੋਂ ਬਾਅਦ ਇਹ ਵਿਚਾਰ ਆਇਆ ਵੀ ਪੰਛੀਆਂ ਬਾਰੇ ਵੀ ਇਹਦਾ ਸੋਚਿਆ, ਉਹ ਗਊਆਂ ਵੀ ਬੇਜ਼ਬਾਨ ਹੈ, ਉਹ ਗਊ ਮਾਤਾ ਹੈ, ਇਹ ਪੰਛੀ ਦੇਵਤਾ ਸਾਡੇ, ਤੇ ਇਹਦੇ ਵਾਸਤੇ ਵੀ ਸੋਚਿਆ ਗਿਆ ਤੇ ਇਹਨਾਂ ਬਾਰੇ ਕੀਤਾ ਗਿਆ ਸਾਰਾ।
ਜੀ। ਸੋ ਇੱਥੇ ਹੋਰ ਕੀ ਕੀ ਬਣਾਇਆ ਹੋਇਆ ਪੰਛੀਆਂ ਵਾਸਤੇ?
ਪੰਛੀਆਂ ਵਾਸਤੇ ਤੇ ਪਾਣੀ ਦਾ ਨਹਾਉਣ ਵਾਸਤੇ ਇਹਨਾਂ ਦੇ ਉੱਥੇ ਟਿਊਬਵੈੱਲ ਲਾਏ ਹੋਏ ਆ ਇਹਨਾਂ ਦੇ, ਔਰ ਇਹਨਾਂ ਦੇ ਅੰਦਰ ਹਸਪੀਟਲ ਬਣਿਆ ਉੱਧਰ ਪਾਸੇ।
ਅੱਛਾ ਜੀ, ਹਸਪੀਟਲ ਵੀ ਬਣਿਆ ਹੋਇਆ ਹੈ।
ਹਸਪੀਟਲ ਬਣਿਆ, ਜਿਹਦੇ ICU ਬਣਿਆ, ਖਾਲੀ ਰੂਮ ਬਣਿਆ, ਉਹਦੇ 'ਚ ਉਹਨਾਂ ਦੇ ਬੱਚੇ ਨੂੰ ਅਲੱਗ ਅਲੱਗ ਸਟੇਜ ਤੇ ਜਿੰਨੀ ਜਿੰਨੀ ਸੱਟ ਜਿਸ ਹਿਸਾਬ ਨਾਲ ਹੁੰਦੀ ਹੈ, ਉਸ ਹਿਸਾਬ ਨਾਲ ਡਾਕਟਰ ਸਾਹਿਬ ਨੂੰ ਦਵਾਈ ਦਿੰਦੇ ਆ, ਉਹਦੇ ਹਿਸਾਬ ਨਾਲ ਉਹਨੂੰ ਉੱਥੇ ਰੱਖਿਆ ਜਾਂਦਾ। ਜਦੋਂ ਥੋੜ੍ਹਾ ਠੀਕ ਹੋ ਜਾਂਦਾ, ਫਿਰ ਦੂਜੀ ਸਟੇਜ ਤੇ ਆ ਜਾਂਦਾ, ਉਸ ਤੋਂ ਬਾਅਦ ਫਿਰ ਉਹਨੂੰ ਇੱਧਰ ਛੱਡਿਆ ਜਾਂਦਾ। ਇਹ ਸਾਰਾ ਜਿਹੜਾ ਇਨਸਾਨ ਦੇ ਜਿਹੜੀ ਬਿਮਾਰੀ ਦੁੱਖ ਦੁੱਖ ਹੁੰਦੇ, ਉਸੇ ਹਿਸਾਬ ਨਾਲ ਇਹਨੂੰ ਦੇਖਿਆ ਜਾਂਦਾ।
ਮਤਲਬ ਮਨ ਦੇ ਵਿੱਚ ਕਿੱਦਾਂ ਆਇਆ ਵੀ ਇੰਨਾ ਕੁਝ ਪੰਛੀਆਂ ਲਈ ਕਰਨਾ? ਕਿਉਂਕਿ ਕੋਈ ਨਹੀਂ ਸੋਚਦਾ। ਕਿੱਦਾਂ ਤੁਸੀਂ ਹਸਪੀਟਲ ਵੀ ਬਣਾਇਆ ਹੋਇਆ, ਤੁਸੀਂ ਕਹਿ ਰਹੇ ਹੋ ICU ਵੀ ਬਣਾਇਆ ਹੋਇਆ, ਡਾਕਟਰ ਵੀ ਹੈ ਇੱਥੇ।
ਇਹ ਦੇਖੋ, ਅਸੀਂ ਕੁਝ ਨਹੀਂ ਕਰਨਾ, ਕਰਨ ਵਾਲਾ ਪਰਮਾਤਮਾ ਹੈ।
ਉਹ ਮਾਲਕ ਹੀ ਸਭ ਨੂੰ ਦਿੰਦਾ, ਮਾਲਕ ਹੀ ਬੁੱਧੀ ਸਾਰਿਆਂ ਨੂੰ ਦਿੰਦਾ, ਮਾਲਕ ਨੇ ਇਹ ਸਭ ਚੀਜ਼ਾਂ ਬਣਾਈਆਂ। ਸਾਨੂੰ ਉਸ ਮਾਲਕ ਬਣਾਇਆ ਔਰ ਪੰਛੀਆਂ ਨੂੰ ਮਾਲਕ ਨੇ ਬਣਾਇਆ।
ਜੀ।
ਕੋਈ ਨਾ ਕੋਈ ਸੋਰਸ ਸਭ ਦਾ ਬਣਾਇਆ।
ਜੀ।
ਸਾਨੂੰ ਸਾਡੇ ਖਾਣ ਦਾ ਸੋਰਸ ਦਿੱਤਾ, ਉਹਨਾਂ ਨੂੰ ਉਹਦੇ ਖਾਣ ਦਾ ਸੋਰਸ ਸਾਡੇ ਥਰੂ ਦਿੱਤਾ ਉਹਨੇ। ਬਸ ਬਸ ਆਹੀ ਗੱਲ ਹੈ।
ਜੀ ਸਰ, ਸਾਡੇ ਨਾਲ ਜੈ ਕ੍ਰਿਸ਼ਨ ਜੀ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਰ, ਕਿੱਦਾਂ ਦਾ ਲੱਗਦਾ ਪਹਿਲਾਂ ਤਾਂ ਇੱਥੇ ਲੋਕ ਆਉਂਦੇ ਨੇ ਸੇਵਾ ਕਰਨ ਪੰਛੀਆਂ ਨੂੰ ਇੱਦਾਂ?
ਇੱਥੇ ਤੁਹਾਡੇ ਸਾਹਮਣੇ ਹੀ ਹੈ, ਦੇਖੋ ਤੁਸੀਂ, ਹਜ਼ਾਰਾਂ ਦੀ ਤਾਦਾਦ 'ਚ ਡੇਲੀ ਲੋਕ ਆਉਂਦੇ ਨੇ।
ਜੀ ਬਿਲਕੁਲ।
ਜਿਹੜੇ ਲੋਕ ਆਉਂਦੇ ਨੇ, ਉਹਨਾਂ ਦੀ ਬੜੀ ਮਨ ਦੀ ਭਾਵਨਾ ਪੂਰੀ ਹੁੰਦੀ ਹੈ।
ਜੀ।
ਅਸੀਂ ਇੱਥੇ ਇੱਕ ਆਈਸੀਯੂ ਵਾਰਡ ਬਣਾਇਆ ਹੋਇਆ, ਆਈਸੀਸੀਯੂ ਵਾਰਡ ਬਣਾਇਆ, ਰਿਕਵਰੀ ਰੂਮ ਬਣਾਇਆ ਹੋਇਆ।
ਹੂੰ।
ਰਿਕਵਰੀ ਰੂਮ ਤੋਂ ਬਾਅਦ ਫਿਰ ਇਹ ਵਾਰਡ 'ਚ ਆ ਜਾਂਦੇ ਆ।
ਜੀ।
ਵਾਰਡ 'ਚ ਆਉਣ ਤੋਂ ਬਾਅਦ ਫਿਰ ਇਹ ਖੁੱਲ੍ਹੇ ਹੋ ਜਾਂਦੇ ਆ। ਉਰੇ ਇਹ ਨਹਾਉਂਦੇ ਆ, ਧੋਂਦੇ ਆ, ਜਿਵੇਂ ਮਰਜ਼ੀ ਉੱਡਦੇ ਆ। ਇਹ ਸਾਰੀ ਦਿਹਾੜੀ ਉਰੇ ਹੀ ਰਹਿੰਦੇ ਆ। ਸਵੇਰੇ 4:30 5 ਵਜੇ ਸ਼ੁਰੂ ਹੋ ਜਾਂਦੇ ਗਊਸ਼ਾਲਾ ਖੁੱਲ੍ਹਣੀ, ਖੁੱਲ੍ਹ ਕੇ ਇਹਨਾਂ ਨੂੰ ਦਾਣਾ ਪਾਉਂਦੇ ਆ ਤੇ ਸਾਰੀ ਦਿਹਾੜੀ ਦਾਣਾ ਆਪਣਾ ਚੁਗਦੇ ਆ।
ਹੂੰ।
ਜਿਹੜੇ ਲੋਕ ਦਾਣਾ ਪਾ ਕੇ ਜਾਂਦੇ ਆ, ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਵਾ।
ਅੱਛਾ ਜੀ, ਇਹ ਮਤਲਬ ਇੱਥੇ ਦੀ ਮਾਨਤਾ ਆਪਾਂ ਕਹਿ ਸਕਦੇ ਹਾਂ।
ਹਾਂ, ਇਹ 125 ਸਾਲ ਤੋਂ ਪੁਰਾਣੀ ਗਊਸ਼ਾਲਾ, ਸਾਡੇ ਕੋਲ 125 ਸਾਲ ਦਾ ਇਹਨਾਂ ਕੋਲ ਰਿਕਾਰਡ ਹੈਗਾ।
ਜੀ। ਜੀ।
ਇਹ 125 ਸਾਲ ਪੁਰਾਣੀ ਗਊਸ਼ਾਲਾ ਵਾ। ਇੱਥੇ ਲੋਕਾਂ ਦੀ ਬਹੁਤ ਹੀ ਜ਼ਿਆਦਾ ਭਾਵਨਾ ਜੁੜੀ ਹੋਈ ਹੈ।
ਬਹੁਤ ਵਧੀਆ ਲੱਗਦਾ ਜੀ, ਬਹੁਤ ਅੱਛਾ ਲੱਗਦਾ ਇੱਥੇ ਆ ਕੇ, ਮਤਲਬ ਦਿਲ ਨੂੰ ਸਕੂਨ ਮਿਲਦਾ ਕਿ ਆਪਾਂ ਮਤਲਬ ਆਪਣਾ ਕੀ ਕਹਿੰਦੇ ਉਹਨੂੰ ਦਾਣਾ ਪਾਉਂਦੇ ਹਾਂ ਜਾਂ ਇਹਨਾਂ ਦੀ ਪੰਛੀਆਂ ਦੀ, ਗਊਆਂ ਦੀ ਸੇਵਾ ਕਰਦੇ ਹਾਂ, ਆਪਣੇ ਕਰਮ ਕੱਟਦੇ ਹਾਂ।
ਹੂੰ।
ਬਹੁਤ ਅੱਛੀ ਸ਼ੁਰੂਆਤ ਹੈ ਜੀ ਔਰ ਮੈਂ ਕਹਿੰਦਾ ਇਹ ਹਰ ਸ਼ਹਿਰ, ਹਰ ਗਲੀ, ਹਰ ਕਸਬੇ 'ਚ ਹੋਣੀ ਚਾਹੀਦੀ ਹੈ ਤਾਂ ਕਿ ਇਹਨਾਂ ਬੇਜ਼ੁਬਾਨਾਂ ਨੂੰ ਵੀ ਜੋ ਇਹਨਾਂ ਦਾ ਹੱਕ ਹੈ, ਜੋ ਇਹਨਾਂ ਦਾ ਪਰਮਾਤਮਾ ਨੇ ਇਹਨਾਂ ਵਾਸਤੇ ਦਿੱਤਾ ਹੋਇਆ, ਤੇ ਆਪਾਂ ਵੀ ਉਹਨਾਂ ਨੂੰ ਦੇਈਏ।
ਜੀ। ਕਿੰਨੇ ਸਮੇਂ ਤੋਂ ਆ ਰਹੇ ਹੋ ਇੱਥੇ ਦਾਣਾ ਪਾਣ?
ਹੁਣ ਜਦੋਂ ਦਾ ਹੋਸ਼ ਸੰਭਾਲਿਆ ਜੀ, ਉਦੋਂ ਦੇ ਆ ਰਹੇ ਹਾਂ।
ਉਦੋਂ ਦੇ ਆ ਰਹੇ ਹੋ ਜੀ।
ਹਾਂਜੀ ਹਾਂਜੀ, ਜਦੋਂ ਦੇ ਗਊਸ਼ਾਲਾ ਮਤਲਬ ਰੂਟੀਨ ਹੈ ਜੀ।
ਹੂੰ।
ਇਹ ਪਰਮਾਤਮਾ ਨੇ ਮਤਲਬ ਇਹ ਬਖਸ਼ਿਸ਼ ਬਖਸ਼ੀ ਹੋਈ ਹੈ ਕਿ ਇੱਥੇ ਆਉਣਾ ਹੀ ਆਉਣਾ, ਘਰ ਦੇ ਇੱਕ ਮੈਂਬਰ ਨੇ ਕਿਸੇ ਨਾ ਕਿਸੇ ਨੇ ਆਉਣਾ ਹੀ ਆਉਣਾ ਰੋਜ਼ ਡੇਲੀ ਬੇਨਾਗਾ ਜੀ।
ਜੀ। ਹੂੰ। ਜੀ।
ਹਾਂਜੀ।
ਸਰ, ਤੁਸੀਂ ਵੀ ਆਏ ਹੋ ਦਾਣਾ ਪਾਣ, ਕਿੱਦਾਂ ਦਾ ਲੱਗ ਰਿਹਾ ਪਹਿਲਾਂ ਤਾਂ?
ਵਧੀਆ ਲੱਗਦਾ ਜੀ, ਮੰਗਲਵਾਰ ਦੀ ਮੰਗਲਵਾਰ ਅਸੀਂ ਆਈਦਾ ਵਾ।
ਜੀ।
ਕੰਮ ਟਾਈਮ ਕੱਢ ਕੇ ਆਈਦਾ ਇਹਨਾਂ ਵਾਸਤੇ।
ਹੂੰ।
ਤਾਂ ਸਾਨੂੰ ਬਹੁਤ ਪਿਆਰ ਆ ਇਹਨਾਂ ਨਾਲ, ਪੰਛੀਆਂ ਨਾਲ, ਕਿਉਂਕਿ ਬਸ ਸਾਡੇ ਬੱਚੇ ਵੀ ਹੈਗੇ ਆ ਕਿ ਪਾਪਾ ਸਾਨੂੰ ਲੈ ਕੇ ਚੱਲੋ ਇੱਧਰ, ਕਿ ਬੱਚਿਆਂ ਨਾਲ ਵੀ ਪੰਛੀਆਂ ਨੂੰ ਇੰਨਾ ਪਿਆਰ ਆ ਕਿ ਅਸੀਂ ਰੋਜ਼ ਆਈਦਾ, ਕਿਉਂਕਿ ਘਰੋਂ ਦਾਲ ਭੇ ਕੇ ਫਿਰ ਬੱਚੇ ਪਾਣ ਆਉਂਦੇ ਇੱਥੇ।
ਹੂੰ। ਹੂੰ। ਜੀ। ਅੱਛਾ ਜੀ, ਮਤਲਬ ਜਿਸ ਉਮਰ ਦੇ ਵਿੱਚ ਬੱਚੇ ਮੋਬਾਈਲ ਫੋਨ ਯੂਜ਼ ਕਰਦੇ ਹੁੰਦੇ ਆ, ਉਸ ਉਮਰ ਦੇ ਵਿੱਚ ਇਹ ਬੱਚੇ ਕਹਿ ਰਹੇ ਨੇ ਅਸੀਂ ਗਊਸ਼ਾਲਾ ਜਾ ਕੇ ਦਾਣੇ ਪਾਣੇ।
ਹਾਂਜੀ। ਹਾਂਜੀ ਹਾਂਜੀ ਹਾਂਜੀ।
ਜੀ।
ਇਹਨਾਂ ਨੂੰ ਬੜਾ ਉਹ ਲੱਗਦਾ ਵਾ, ਬਲਕਿ ਵਧੀਆ ਲੱਗਦਾ। ਕਹਿੰਦੇ ਅਸੀਂ ਤਾਂ ਇਹ ਵੀ ਕਹਿੰਦੇ ਬੱਚਿਆਂ ਨੂੰ ਨਾਲ ਲੈ ਕੇ ਆਓ, ਪਤਾ ਲੱਗੇ ਬੱਚਿਆਂ ਨੂੰ ਕਿ ਇਹ ਆਉਣਾ ਚਾਹੀਦਾ, ਪੰਛੀਆਂ ਨਾਲ ਪਿਆਰ ਰੱਖਣਾ ਚਾਹੀਦਾ ਵਾ, ਬੇਜ਼ੁਬਾਨਾਂ ਨਾਲ।
ਹੂੰ। ਜੀ। जी, आपको कैसा लगता है यहाँ पे आके?
ਹਾਂਜੀ।
हम वो मेरे को पंछियों से बहुत प्यार लगता है। मैं इन्होंने मेरे को पंजाबी सिखाई है।
बहुत प्यार लगता है। अच्छा जी, इन्होंने पंजाबी सिखाई है, वो कैसे?
जब ये उड़ते थे, मैंने एक बारी वो बोला था, इनको बंडीर बोला था।
क्या? क्या बोला था?
बंडीर।
अच्छा, भंडीर बोला था, फिर?
मेरे को अच्छे लगते हैं, मैं तब आता हूँ गौशाला हर मंगलवार दाना डालने।
दाना डालने। अच्छा, यहाँ पे आपने कोई विश मांगी? क्योंकि यहाँ पे ही कहा जाता है जब कोई विश मांगता है उसकी पूरी होती है।
यस, मैंने मांगी थी।
मांगी थी, पूरी हो गई?
यस।
पूरी हो गई, मतलब हर मंगलवार आते हो अब भी दाना डालने। अब तो नहीं कोई विश रह गई?
यस।
कोई विश नहीं है, अब सारी पूरी हो गई। अब आया करोगे?
किसके साथ?
पापा के साथ।
और कौन कौन आता है साथ में?
पापा आते हैं, ब्रदर आता है मेरा बस।
ओके, मम्मा नहीं आते?
मम्मा भी आते हैं कभी कभी।
आप हर मंगलवार आते हो?
हाँ, हर मंगलवार आते हैं हम।